ਇਕ ਤਰ੍ਹਾਂ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਤਿਹਾਰਾ ਦਾ ਸੀਜ਼ਨ ਹੈ ਠੀਕ ਹੈ ਉਹ ਜਿਹੜਾ ਅੱਜ ਤੋਂ ਆਪਾਂ ਕਹਿ ਸਕਦੇ ਹਾਂ ਕਿ ਨਵਰਾਤਰੀ ਸਟਾਰਟ ਹੋ ਰਹੀਆਂ ਉਸ ਤੋਂ ਬਾਅਦ ਫਿਰ ਬਚਾਰੇ ਦਾ ਫੈਸਟੀਵਲ ਆ ਰਿਹਾ ਫਿਰ ਕਰਵਾ ਚੌਥ ਹੈ ਉਸ ਤੋਂ ਬਾਅਦ ਹੈ ਦੀਵਾਲੀ ਹੈ ਤੇ ਹੋਰ ਫੈਸਟੀਵਲ ਜਿਹੜਾ ਆਪਣਾ ਸੀਜ਼ਨ ਹੈ ਲਗਾਤਾਰ ਜਿਹੜਾ ਆਹ ਮਹੀਨਾ ਜਿਹੜਾ ਰਹਿ ਗਿਆ ਤੇ ਨੈਕਸਟ ਮੰਥ ਸਾਰਾ ਤਕਰੀਬਨ ਜਿਹੜਾ ਤਿਹਾਰਾ ਦਾ ਫੈਸਟੀਵਲ ਹੈ ਤੇ ਉਹਦੇ ਮੱਦੇਨਜ਼ਰ ਅਸੀਂ ਰੱਖਦੇ ਹੋਏ ਜਿਹੜਾ ਇਹ ਸਾਰਾ ਵਕਫ ਵਕ ਥਾਵਾਂ ਤੇ ਚੈਕਿੰਗ ਜਿਹੜਾ ਇਹ ਵੀ ਕਰ ਰਹੇ ਇਸ ਤੋਂ ਇਲਾਵਾ ਮਾਨਯੋਗ ਕ੍ਰਿਸ਼ਨਪੁਰ ਪੁਲਿਸ ਲੁਧਿਆਣਾ ਵੱਲੋਂ ਉਹਨਾਂ ਵੱਲੋਂ ਵੀ ਜਿਹੜਾ ਇੱਕ ਸਪੈਸ਼ਲ ਮੁਹਿੰਮ ਜਿਹੜੀ ਇਹ ਚਲਾਈ ਗਈ ਹੈ ਸਾਰੇ ਲੁਧਿਆਣਾ ਸ਼ਹਿਰ ਦੇ ਵਿੱਚ ਉਹਦੇ ਵਿੱਚ ਜਿਹੜੀਆਂ ਵਕ ਵਕ ਟੀਮਾਂ ਜਿਹੜੀਆਂ ਹੈਗੀਆਂ ਨੇ ਕਦੀ ਰੇਲਵੇ ਸਟੇਸ਼ਨ ਦੀ ਚੈਕਿੰਗ ਕਦੀ ਕਿਤੇ ਹੋਰ ਕੈਸੋ ਜਿਹੜਾ ਹੈਗਾ ਉਹ ਮਾਰਕੀਟਸ ਦੀ ਚੈਕਿੰਗ ਰਿਲੀਜੀਅਸ ਪਲੇਸਸ ਦੀ ਚੈਕਿੰਗ ਉਹ ਜਿਹੜੀਆਂ ਹੈਗੀਆਂ ਅਲੱਗ-ਅਲੱਗ ਟੀਮਾਂ ਜਿਹੜੀਆਂ ਇਹ ਕਰ ਰਹੀਆਂ ਤੇ ਜਿਹੜੀ ਤਿਹਾਰਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਜਿਹੜੀ ਇਹ ਡੇਲੀ ਚੈਕਿੰਗ ਹੋਏਗੀ ਤੇ ਦੇ ਵੱਲੋਂ ਸਾਨੂੰ ਜਿਹੜੇ ਮਾਨਯੋਗ ਸੀਪੀ ਸਾਹਿਬ ਵੱਲੋਂ ਸਖਤ ਨਿਰਦੇਸ਼ ਨੇ ਤੇ ਇਹਦੇ ਵਿੱਚ ਜਿਹੜੇ ਵੀ ਕੋ ਮਾੜੇ ਅੰਸਰ ਹੈਗੇ ਨੇ ਸੈਸ਼ਨ ਤੇ ਜਿਹੜਾ ਅਸਜ ਜੀ ਚੈਕਿੰਗ ਕਰ ਰਹੇ ਨੇ ਤੇ ਪਾਰਕਿੰਗ ਦੀ ਚੈਕਿੰਗ ਕੀਤੀ ਆ ਉਹ ਪਾਰਕਿੰਗ ਚ ਜਿੰਨੇ ਕਿ ਵਹੀਕਲ ਖੜੇ ਨੇ ਚਾਹੇ ਕੋ 2 ਵੀਲਰ ਹੈ 4 ਵੀਲਰ ਹੈ ਇੱਕ ਤਸੀ ਉਹਨਾਂ ਨੂੰ ਵਾਹਨ ਐਪ ਦੇ ਥਰੂ ਚੈੱਕ ਕਰ ਰਹੇ ਆ ਕਿ ਕਿਸੇ ਨੇ ਕੋਈ ਗਲਤ ਨੰਬਰ ਪਲੇਟ ਵਗੈਰਾ ਤਾਂ ਨਹੀਂ ਲਾਈ ਹੋਈ ਕਿ ਕਿਸੇ ਜਿਹੜਾ ਵੀ ਪਾਰਕਿੰਗ ਦਾ ਠੇਕੇਦਾਰ ਹੈ ਉਹ ਤੋਂ ਰਿਕਾਰਡ ਲੈ ਰਹੇ ਆ ਕਿ ਕੋਈ ਪੁਰਾਣਾ ਵਹੀਕਲ ਤਾਂ ਨਹੀਂ ਖੜਾ ਉੱਥੇ ਅਗਰ ਕੋਈ ਪੁਰਾਣਾ ਵਹੀਕਲ ਖੜਾ ਹੈਗਾ ਉਹ ਕਿਸੇ ਕ੍ਰਾਈਮ ਦੇ ਵਿੱਚ ਵੀ ਵਰਤੇ ਆ ਸਕਦਾ ਹੈ ਤੇ ਅਸੀਂ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ ਉਹਨੂੰ ਕਸਟਡੀ ਵਿੱਚ ਲਵਾਂਗੇ ਤੇ ਅੱਗੇ ਉਹਨੂੰ ਵੈਰੀਫਾਈ ਕਰਾਂਗੇ ਕਿ ਓਨਰ ਕੌਣ ਹੈਗਾ ਜੇਕਰ ਕੋਈ ਰੀਡ ਰਜਿਸਟ੍ਰੇਸ਼ਨ ਚ ਹੈ ਕੋਈ ਬ੍ਰਾਂਡ ਜਿਹੜਾ ਹੈਗਾ ਟੀਮਸ ਆ ਸਾਡੀਆਂ ਲੱਗੀਆਂ ਸਾਨੂੰ ਕੁਝ ਪੁਰਾਣੇ ਵਹੀਕਲਸ ਮਿਲੇ ਨੇ ਉਹ ਅਸੀਂ ਠੇਕੇਦਾਰ ਤੋਂ ਜਿਹੜਾ ਉਹਨਾਂ ਦਾ ਰਿਕਾਰਡ ਲੈ ਰਹੇ ਹਾਂ ਤੇ ਫਿਰ ਉਹਨੂੰ ਅਸੀਂ ਵੈਰੀਫਾਈ ਕਰਾਂਗੇ ਸਰ ਹੁਣ ਤੱਕ ਕਿੰਨੇ ਕੁ ਫਾਰਮਾਂ ਤੇ ਚੱਲ ਰਹੇ ਹਾਂ ਜਿਹੜੀ ਇਹ ਹੁਣ ਅਸੀਂ ਪਹਿਲਾਂ ਪਾਰਕਿੰਗ ਦੇ ਵਿੱਚ ਜਿਹੜੀ ਇਹ ਟੀਮਸ ਲੱਗੀਆਂ ਹੋਈਆਂ ਨੇ ਚੈਕਿੰਗ ਕਰ ਰਹੀ ਹੈ ਤੇ ਇਸ ਤੋਂ ਇਲਾਵਾ ਅਸੀਂ ਰੇਲਵੇ ਸਟੇਸ਼ਨ ਦੇ ਉੱਪਰ ਜਿਹੜਾ ਆਪਣਾ ਲੁਧਿਆਣਾ ਰੇਲਵੇ ਸਟੇਸ਼ਨ ਆ ਕਾਫੀ ਬਿਜ਼ੀ ਹੈਗਾ ਤਿਹਾਰਾਂ ਦੇ ਦੇ ਨਜ਼ਰ ਤੁਸੀਂ ਦੇਖਦੇ ਹੋ ਕਿ ਮੂਵਮੈਂਟ ਕਾਫੀ ਜ਼ਿਆਦਾ ਹੈਗੀ ਹੈ ਪਬਲਿਕ ਦੀ ਇੱਥੇ ਤੇ ਉਹਦੇ ਵਿੱਚ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਤਾਂਕਿ ਕੋਈ ਮਾੜਾ ਅੰਸਰ ਜਿਹੜਾ ਹੈ ਕੋਈ ਉਹ ਕ੍ਰਾਈਮ ਨੂੰ ਇੱਥੇ ਜਿਹੜਾ ਹੈ ਕੋਈ ਅੰਜਾਮ ਨਾ ਦੇ ਪਾਵੇ ਸਰ ਤੁਹਾਡੇ ਵੱਲੋਂ ਸੁਝਾਅ ਵੀ ਦੇ ਕੇ ਆਏਗੇ ਆ ਜਿਹੜੇ ਪਾਰਕਿੰਗ ਵਾਲੇ ਵੀ ਜਿਨ੍ਹਾਂ ਦੇ ਮੋਬਾਈਲ ਨੰਬਰ ਲੈਣੇ ਚਾਹੀਦੇ ਜਿਨ੍ਹਾਂ ਦੇ ਪੁਰਾਣ ਗਾਈਡ ਕੀਤਾ ਹੈਗਾ ਕਿ ਪ੍ਰੋਪਰ ਇਹਦਾ ਪ੍ਰੋਪਰ ਜਿਹੜਾ ਵੀ ਕੋਈ ਵਹੀਕਲ ਤੁਹਾਡੇ ਕੋਲ ਆਂਦਾ ਹੈਗਾ ਉਹਦਾ ਪ੍ਰੋਪਰ ਰਿਕਾਰਡ ਲਿੱਤਾ ਜਾਵੇ ਉਹਦਾ ਅਗਰ ਕੋਸ਼ਿਸ਼ ਹੈ ਕਿ ਉਹਦਾ ਨਾਮ ਮੋਬਾਈਲ ਨੰਬਰ ਤੇ ਉਹਦਾ ਅਗਰ ਕੋਈ ਕੋਈ ਨਾ ਕੋਈ ਆਇਡੈਂਟੀਟੀ ਪ੍ਰੂਫ ਆਧਾਰ ਕਾਰਡ ਵਗੈਰਾ ਉਹਦੀ ਕਾਪੀ ਲਈਤੀ ਜਾਵੇ ਤਾਂ ਕਿ ਪਤਾ ਲੱਗੇ ਕਿ ਇਹ ਜਿਹੜਾ ਬਾਈਕ ਹੈਗਾ ਕਿਸ ਨੇ ਕਿਸ ਬੰਦੇ ਨੇ پارک ਕੀਤਾ ਹੈ ਜੀ ਸਾਰੇ ਲੋਕਾਂ ਨੂੰ ਦਿੱਤੀ। ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਜਿਹੜਾ ਲੁਧਿਆਣਾ ਪੁਲਿਸ ਦੇ ਕੋਲ ਤੁਹਾਡੀ ਸਰਵਿਸ ਤੇ ਆ ਥੋੜੀ ਸੇਵਾ ਵਿੱਚ ਹੈ। ਅਸੀਂ ਜਿਹੜੀ ਲੁਧਿਆਣਾ ਪੁਲਿਸ ਹੈ ਪੂਰੀ ਚੌਕਸ ਹੈ। ਅਸੀਂ ਚੈਕਿੰਗ ਕਰ ਰਹੇ ਹਾਂ ਤੁਸੀਂ ਆਪਣਾ ਤਿਹਾਰ ਜਿਹੜਾ ਸੇਫਲੀ ਮਨਾਓ ਵਧੀਆ ਤਰੀਕੇ ਨਾਲ ਮਨਾਓ। ਬਟ ਉਸ ਤੋਂ ਇਲਾਵਾ ਜਿਹੜਾ ਥੋੜਾ ਜਿਹਾ ਸਤਰਕ ਵੀ ਰਹੋ। ਜੇ ਤੁਹਾਨੂੰ ਲੱਗਦਾ ਹੈ ਕਿ ਕੋਈ ਸ਼ੱਕੀ ਵਿਅਕਤੀ ਤੁਹਾਡੇ ਏਰੀਆ ਦੇ ਵਿੱਚ ਘੁੰਮ ਰਿਹਾ ਹੈ, ਸੜਕ ਤੇ ਘੁੰਮ ਰਿਹਾ ਤੁਹਾਨੂੰ ਸ਼ੱਕ ਪੈਂਦਾ ਤਾਂ ਇਮੀਡੀਏਟ ਪੁਲਿਸ ਕੰਟਰੋਲ ਰੂਮ ਤੇ ਉਹਦੀ ਜਾਣਕਾਰੀ ਦਿਓ। ਇਸ ਤੋਂ ਇਲਾਵਾ ਕੋਈ ਸ਼ੱਕੀ ਵਸਤੂ ਤੁਹਾਨੂੰ ਦਿਖਾਈ ਦਿੰਦੀ ਹੈ ਕਿ ਰੋਡ ਤੇ ਪਈ ਆ ਤੁਹਾਡੀ ਗਲੀ ਦੇ ਵਿੱਚ ਪਈ ਆ ਘਰ ਦੇ ਬਾਹਰ ਪਈ ਆ ਤਾਂ ਉਹਦੀ ਵੀ ਜਿਹੜੀ ਇਨਫੋਰਮੇਸ਼ਨ ਹੈ ਤੁਰੰਤ ਪੁਲਿਸ ਕੰਟਰੋਲ ਰੂਮ ਤੇ ਦਿੱਤੀ ਜਾਂਦੀ ਹੈ ਠੀਕ ਠੀਕ ਹੈ